ਬਾਈ ਜੀ, ਆਪਣੇ ਅੱਜ ਫਾਰਮ ਤੇ ਜੈਤੋ ਵਾਲੀ ਮਸ਼ੀਨ ਲੈ ਕੇ ਆਏ ਸੀ ਨਵੀਂ ਮਸ਼ੀਨ। ਰੇਟ ਬਹੁਤ ਜ਼ਿਆਦਾ ਇਹਦਾ, ਪਰ ਕੰਪਨੀ ਵਾਲੇ ਓਨਾ ਧਿਆਨ ਨਹੀਂ ਦਿੰਦੇ। ਹੁਣ ਆਪਣੇ ਕੋਲ ਫੀਡਿੰਗ ਤੋਰ ਕੇ ਦਿੱਤੀ, ਇਹਦੇ ਨਟ ਨੂਟ ਢਿੱਲੇ ਸੀਗੇ ਵਿੱਚ ਆ ਕੇ ਆਪਾਂ ਆਪ ਗੌਰ ਨਾਲ ਕਸੇ। ਫਿਰ ਉਹਨਾਂ ਨੇ ਐਡੀ ਕੰਪਨੀ ਇੰਨੀ ਕੰਜੂਸ ਕਰਦੇ, ਨਾ ਤਾਂ ਇਹਨੂੰ ਤੇਲ ਤੂਲ ਦੇ ਕੇ ਤੋਰਿਆ ਬਾਈ, ਨਾ ਗਲੀਸ ਦੇ ਕੇ ਤੋਰਿਆ। ਆਪਾਂ ਆਪ ਆ ਕੇ ਗਲੀਸ ਗਲੂਸ ਇਹਨੂੰ ਕਰਿਆ ਆਪ। ਮਤਲਬ ਬਾਅਦ ਤੋਂ ਹੁਣ ਤੁਹਾਨੂੰ ਦੀਂਹਦੇ ਹੀ ਖੋਲ੍ਹੀ ਹੋਈ ਆ, ਆਪਾਂ ਟਾਪੇ ਕੱਸ ਕੇ ਵੀ ਤੁਹਾਨੂੰ ਦਿਖਾਵਾਂਗੇ ਵੀ ਬੰਦੇ ਨੂੰ ਕਿੱਥੇ ਇੰਨੇ ਪੈਸੇ ਲਾਉਣ ਦੇ ਬਾਵਜੂਦ ਫਰੈਸ਼ ਵੀ ਚੀਜ਼ ਲੈਂਦੇ ਆਪਾਂ, ਵੀ ਆਪਾਂ ਨੂੰ ਕੁਛ ਕਰਨ ਦੀ ਲੋੜ ਨਹੀਂ, ਬਸ ਘੱਟੋ ਘੱਟ ਛੇ ਮਹੀਨੇ ਦਾ ਚਲਾਉਣੀ ਚਾਹੀਦੀ ਵੀ ਕੋਈ ਨੁਕਸ ਨਹੀਂ ਪੈਣਾ ਚਾਹੀਦਾ। ਜੇ ਹੁਣ ਆਪਾਂ ਮਾਲਕ ਨੂੰ ਫੋਨ ਲਾਈਏ, ਮਾਲਕ ਕਹੂ ਤੁਸੀਂ ਉਹ ਕਰ ਲਓ। ਹੁਣ ਐਡੀ ਕੰਪਨੀ ਹੋਣ ਦੇ ਬਾਵਜੂਦ ਜਿਹੜੀਆਂ ਗਲੀਆਂ ਨੇ ਵੀਰੇ, ਬਿਲਡਿੰਗ ਨੇ ਕੱਢੀਆਂ ਪਈਆਂ ਨੇ, ਐ ਨਹੀਂ ਵੀ ਖਰਾਦ ਤੇ ਕੱਢਣ। ਆਹ ਦੇਖੋ, ਇਹ ਸਾਰੀਆਂ ਗਲੀਆਂ ਬਿਲਡਿੰਗ ਨੇ ਕੱਢੀਆਂ ਹੋਈਆਂ ਨੇ, ਇਹ ਛੇਤੀ ਗਲ ਜਾਂਦੀਆਂ ਨੇ ਬਾਈ। ਜਿਹੜੀ ਇਹ ਖਰਾਦ ਨਾਲ, ਜਿਵੇਂ ਆਹ ਗਲੀ ਖਰਾਦ ਨਾਲ ਨਿਕਲੀ ਹੋਈ ਹੈਗੀ ਆਹ ਗਲੀਆਂ। ਹੁਣ ਜਿਹੜੀਆਂ ਇਹਨਾਂ ਦੀ ਆਪਦੀ ਮੇਨ ਫਿਟਿੰਗ ਵਾਲੀਆਂ ਨੇ, ਜਿਹੜਾ ਆਹ ਨਟ ਆਪਾਂ ਦੁਬਾਰੇ ਕੱਸਿਆਗਾ, ਆਹਾ ਇਹ ਨਟ ਇਹਨਾਂ ਨੇ ਬਿਲਡਿੰਗ ਨਾਲ ਹੀ ਕੱਢੇ ਪਏ ਨੇ ਗਲੀਆਂ। ਜੇ ਤੁਹਾਨੂੰ ਦਿਖਾਈਏ, ਆਹ ਦੇਖੋ, ਤੁਹਾਨੂੰ ਦੀਂਹਦੇ ਹੋਣਗੇ ਬਈ। ਆ ਆਹ ਦੇਖੋ, ਬਿਲਡਿੰਗ ਨਾਲ ਕੱਢੀਆਂ ਹੋਈਆਂ ਨੇ ਗਲੀਆਂ, ਵੀ ਇਹ ਖਰਾਦ ਤੇ ਚਾਹੀਦੀਆਂ ਨੇਗੀਆਂ। ਵੀ ਇੰਨੀ ਕੰਪਨੀ ਮਸ਼ਹੂਰ ਹੋਣ ਦੇ ਬਾਵਜੂਦ ਵੀ ਇਹ ਇੱਕ ਚੱਲਵੇਂ ਕੰਮ ਜਾਂ ਕਰਨ ਵਾਲਾ ਸਿਸਟਮ ਆ। ਉਹ ਪੱਠੇ ਪੁੱਠੇ ਠੀਕ ਕੁਤਰਦੀ ਆ, ਮਤਲਬ ਜਿਹੜੀ ਕੰਪਨੀ 'ਚ ਕਮੀਆਂ ਪੇਸ਼ੀਆਂ ਨੇ। ਆਹ ਦੇਖੋ, ਆਹ ਵੀ ਗਲੀ ਤੁਹਾਨੂੰ ਦੀਂਹਦੀ ਹੋਊਗੀ, ਇਹ ਬਿਲਡਿੰਗ ਨਾਲ ਹੀ ਕੱਢੀਆਂ ਹੋਈਆਂ ਨੇ, ਨਾ ਕਿ ਖਰਾਦ ਨਾਲ। ਇਹ ਸਿੱਟੇ ਦੀਂਹਦੇ ਹੋਣਗੇ ਬਈ। ਇਹਦੀ ਇਹ ਕੰਪਨੀ ਜਦੋਂ ਇੰਨੇ ਪੈਸੇ ਲੈਂਦੀ ਆ, ਹੁਣ ਇਹਦਾ ਛੱਬੀ ਹਜ਼ਾਰ ਰੁਪਇਆ ਮਸ਼ੀਨ ਦਾ ਲੈਤਾ ਹੋਇਆ ਬਾਈ ਸੁਦੇ ਮੋਟਰ। ਇਹ ਐ ਨਹੀਂ ਵੀ ਸਫਾਈਦਾਰ ਕੰਮ ਨਹੀਂ ਹੈਗਾ, ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਐਡੀ ਕੰਪਨੀ ਦਾ ਨਾਂ ਦੇ ਥਰੂ ਆ ਇਹ, ਵੀ ਸਫਾਈ ਘੱਟ ਆ ਕੰਮ 'ਚ। ਦੇਖਣ ਨੂੰ ਮਸ਼ੀਨ ਵੀਰੇ ਇਹੋ ਜਿਹੀ ਲੱਗਦੀ ਆ, ਇਹ ਦੇਖਣ ਨੂੰ ਤਾਂ ਸੋਨਾ ਬਣਾਈ ਹੁੰਦੀ ਆ ਬਈ। ਕੋਈ ਵੀ ਚੀਜ਼ ਅੱਜ ਦੇ ਟਾਈਮ ਜੇਕਰ ਲਿਫਾਫਾ ਚਮਕਦਾਰ ਆ ਨਾ, ਵੀਡੀਓ ਵੂਡੀਓ ਆਪਾਂ ਬਣਾਉਣੇ ਆ, ਤਾਂ ਆਪਾਂ ਕਹਾਂਗੇ ਵਿੱਚੋਂ ਵੀ ਮਾਲ ਵਧੀਆ ਨਿਕਲੂ ਬਈ। ਜਦੋਂ ਆਪਾਂ ਕੋਲ ਜਾ ਕੇ ਖੜ੍ਹ ਕੇ ਚੀਜ਼ ਦੇਖਦੇ ਆ, ਫੇਰ ਪਤਾ ਲੱਗਦਾ ਵੀ ਠੀਕ ਆ। ਇਹ ਮਸ਼ੀਨ ਛੱਬੀ ਹਜ਼ਾਰ ਰੁਪਏ ਦੀ ਆ ਪੂਰੀ ਵੀਰੇ। ਹੁਣ ਇਹ ਤੇ ਘੱਟੋ ਘੱਟ ਦੋ ਵਾਰੀ ਇਹਨੂੰ ਮੈਂ ਇਹਦੇ ਆਹ ਟਾਪੇ ਖੋਲ੍ਹ ਚੁੱਕਿਆ। ਪਹਿਲੀ ਵਾਰੀ ਤਾਂ ਨਟ ਕੱਸਿਆ, ਦੂਜੀ ਵਾਰੀ ਗਰੀਸ ਗਲੂਸ ਦਿੱਤਾ। ਹੁਣ ਜਿਹੜਾ ਇਹਨੂੰ ਦੇਣ ਵਾਲਾ ਸੀ ਅਗਲੇ ਨੇ ਤੇਲ, ਉਹਨਾਂ ਨੂੰ ਮੈਂ ਫੋਨ ਲਾ ਕੇ ਪੁੱਛਿਆ ਵੀ ਤੇਲ ਦੇਣਾ ਕਿ ਗਲੀਸ? ਅਗਲਾ ਕਹਿੰਦਾ ਗਲੀਸ ਦੇ ਦਿਓ ਬਾਈ, ਸੱਤ ਭੁੱਲ ਗਏ ਹੋਵਾਂਗੇ। ਐਡੀ ਕੰਪਨੀ ਦੇਖ ਲਓ ਬਾਈ, ਆਹ ਚੀਜ਼ਾਂ ਕਰਦੀ ਆ। ਕੋਈ ਵੀ ਚੀਜ਼ ਤੁਸੀਂ ਲੈਣ ਜਾਂਦੇ ਹੋ ਬਈ, ਆਪ ਗੌਰ ਨਾਲ ਰੱਖੋ ਤੇ ਪੈਸੇ ਅਗਲੇ ਨਾਲ ਗੱਲ ਕਰੋ ਵੀ ਬਾਅਦ ਚੋਂ। ਅੱਜ ਦੇ ਟਾਈਮ ਬਾਈ ਪਹਿਲਾਂ ਹੀ ਪਵਾ ਲੈਂਦੇ ਆ, ਦਸ ਹਜ਼ਾਰ ਪਹਿਲਾਂ ਪਾ ਦੇ, ਬਾਕੀ ਬਈ ਡਿਲੀਵਰੀ ਆਈ ਤੋਂ।
ਵੀ ਘੱਟੋ ਘੱਟ ਮਾਲ ਦਊ ਅਗਲੇ ਨੂੰ ਸਹੀ ਤਾਂ ਦਿਓ, ਅਗਲੇ ਨੇ ਪੈਸੇ ਤੁਹਾਨੂੰ ਜਮਾ ਸੋਨੇ ਵਰਗੇ ਦਿੱਤੇ ਆ ਬਾਈ। ਹੁਣ ਦੇਖਣ ਨੂੰ ਮਸ਼ੀਨ ਕਿੰਨੀ ਵਧੀਆ ਲੱਗਦੀ, ਚੱਲਣ ਦੇ ਬਾਵਜੂਦ ਪਤਾ ਲੱਗਦਾ ਬਈ ਹੁਣ ਬਾਤ ਜਮੀ ਨਹੀਂ ਆਉਂਦੀ ਇਹ 'ਚ। ਵੀਰੇ ਅੱਜ ਆਪਾਂ ਘਰੇ ਬਣਾਈ ਸਰਦਾਈ। ਪਹਿਲਾਂ ਪਾਏ ਬਦਾਮ, ਥੋੜੀ ਜਿਹੀ ਖਸਖਸ, ਇਲਾਇਚੀਆਂ, ਸੌਂਫ, ਗੁਲਾਬ ਦੇ ਫੁੱਲ ਬਾਈ, ਮਗਜ ਬਾਈ ਮੋਟੇ, ਥੋੜੀ ਜਿਹੀ ਇਲਾਇਚੀ ਤੇ ਕਾਲੀ ਮਿਰਚ ਵੀਰੇ। ਆਪਾਂ ਆਪ ਪੀਣ ਵਾਸਤੇ ਨੇ, ਜਵਾਕਾਂ ਨੂੰ ਪਿਆਓ ਇਹ ਗਰਮੀ ਗਰਮੀ।